ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਹਨੇਰ ਦੇ ਕਾਰਨ, ਸਤਿ ਸ਼੍ਰੀ ਅਕਾਲ, ਅੱਗ ਲੱਗੀ ਹੈ। ਹਨੇਰੀ ਬਹੁਤ ਜ਼ਿਆਦਾ ਹੈ ਔਰ ਹਨੇਰੀ ਦੇ ਕਾਰਨ ਪਿੰਡ ਦੇ ਵਿੱਚ ਅੱਗ ਲੱਗੀ ਹੈ। ਆਜੋ ਜੀ, ਆਜੋ, ਆਜੋ। ਤਾਂ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੀ ਹੈ। ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਅੱਗ ਲੱਗੀ ਹੈ, ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੀ ਹੋਈ ਹੈ। ਤਾਂ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਲਾਈਵ ਜਿਹੜੀਆਂ ਉਹ ਤੁਹਾਡੇ ਨਾਲ ਇਸ ਸਮੇਂ ਦੀਆਂ ਸ਼ੇਅਰ ਕਰ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੋਈ ਹੈ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਮੰਜ਼ਰ ਜਿਹੜਾ ਹੈਗਾ ਉਸ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਨੇਰੀ ਬਹੁਤ ਜ਼ਿਆਦਾ ਹੈ ਔਰ ਹਨੇਰੀ ਦੇ ਕਾਰਨ ਜਿਹੜੀ ਹੈ ਅੱਗ ਲੱਗੀ ਹੈ ਔਰ ਅੱਗ ਲੱਗਣ ਤੋਂ ਬਾਅਦ ਇੱਥੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਹੈ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਭਿਆਨਕ ਅੱਗ ਲੱਗੀ ਹੈ ਔਰ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਜਿਸ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਲਾਈਵ ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ ਔਰ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਇਸ ਸਮੇਂ ਦੀਆਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਤਾਂ ਹਨੇਰ ਬਹੁਤ ਜ਼ਿਆਦਾ ਸੀ, ਜਿਸ ਦੇ ਕਾਰਨ ਇਹ ਅੱਗ ਲੱਗੀ ਆ। ਕਾਰਨ ਕੀ ਅੱਗ ਲੱਗਣ ਦਾ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ। ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਲਾਈਵ ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਹਨੇਰ ਝੱਖੜ ਬਹੁਤ ਜ਼ਿਆਦਾ ਹੈ ਔਰ ਹਨੇਰ ਝੱਖੜ ਦੇ ਕਾਰਨ ਜਿਹੜਾ ਹੈਗਾ ਅੱਗ ਲੱਗੀ ਹੈ। ਬਾਈ, ਇਹ ਕਿੱਦਾਂ ਲੱਗੀ ਅੱਗ, ਕਿੱਦਾਂ ਲੱਗੀ ਹੈ? ਕਿਵੇਂ ਲੱਗੀ ਅੱਗ? ਕਿੱਥੇ ਪਿੰਡ ਵਾਲੇ ਕਿੱਥੇ?
ਹਾਂਜੀ ਸਰ ਜੀ, ਅਚਾਨਕ ਅੱਗ ਲੱਗੀ ਹੈ।
ਟਰਾਂਸਫਾਰਮਰ ਤੋਂ?
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਜਦੋਂ?
ਇਹ ਬਸ ਹਨੇਰ ਜਦੋਂ ਆਇਆ ਉਦੋਂ ਹੀ ਲੱਗੀ ਆ।
ਅੱਛਾ। ਹਨੇਰ ਦੀ ਵਜ੍ਹਾ ਕਰਕੇ, ਹਨੇਰ ਦੀ ਵਜ੍ਹਾ ਕਰਕੇ।
ਵਜ੍ਹਾ ਕਰਕੇ ਅੱਗ ਲੱਗੀ ਆ।
ਤਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਪਹੁੰਚੇ ਹੋਏ ਹੈ ਔਰ ਦੱਸ ਦਈਏ ਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੈ ਅੱਗ ਤੇ ਕਾਬੂ ਪਾਉਣ ਦੀ। ਔਰ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਜਗ੍ਹਾ ਹੋਰ ਹੈ, ਉੱਥੇ ਵੀ ਇਹੀ ਮੰਜ਼ਰ ਹੈ। ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਦੇ ਹਾਂ। ਦੋ ਥਾਵਾਂ ਤੇ ਅੱਗ ਲੱਗੀ ਹੈ। ਸ਼ੁਰੂਆਤੀ ਤੌਰ ਤੇ ਇਹ ਪਤਾ ਲੱਗਿਆ ਕਿ ਟਰਾਂਸਫਾਰਮਰ ਤੋਂ ਕਹਿੰਦੇ ਆ ਇਹ ਅੱਗ ਲੱਗੀ ਹੈ ਤਾਂ ਟਰਾਂਸਫਾਰਮਰ ਦੇ ਕਾਰਨ ਜਿਹੜੀ ਅੱਗ ਲੱਗੀ ਦੱਸੀ ਜਾ ਰਹੀ ਹੈ। ਤਸਵੀਰਾਂ ਇਸ ਸਮੇਂ ਦੀਆਂ ਜਿਹੜੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਹਨੇਰ ਬਹੁਤ ਜ਼ਿਆਦਾ ਹੈ, ਹਜੇ ਵੀ ਚੱਲ ਰਿਹਾ ਹੈ ਔਰ ਇਸੇ ਦੇ ਕਾਰਨ ਜਿਹੜਾ ਕੀ ਹੈ ਇਹ ਹਨੇਰ ਦੇ ਵਿੱਚ ਜਿਹੜਾ ਹੈਗਾ ਅੱਗ ਲੱਗੀ ਹੈ। ਤਾਂ ਇੱਥੋਂ ਦੇ ਬੰਦੇ ਬਾਈ, ਇਹ ਮੈਨੂੰ ਮਾੜਾ ਜਿਹਾ ਦੱਸੇ ਕਿਵੇਂ ਲੱਗੀ ਆ, ਹੋਇਆ ਕੀ ਹੈ, ਕਿਵੇਂ ਲੱਗੀ ਅੱਗ? ਦੱਸੋ ਯਾਰ, ਕੌਣ ਹੈਗਾ ਸੀ ਇੱਥੇ?
ਬੋਲ ਦੋ ਯਾਰ ਕੋਈ।
ਹਾਂਜੀ ਹਾਂਜੀ, ਕਿਵੇਂ ਲੱਗੀ ਹੈ ਬਾਈ ਯਾਰ?
ਸਰ ਜੀ, ਬਹੁਤ ਹੀ ਅਚਾਨਕ ਹਨੇਰ ਆਇਆ ਜੀ।
ਹਾਂ।
ਬਹੁਤ ਹੀ ਕਾਫੀ ਦੇਰ ਦਾ ਟਰਾਂਸਫਾਰਮਰ ਮੇਰਾ, ਇੱਥੋਂ ਤਾਰਾਂ ਜੁੜੀਆਂ ਸੀ ਤੇ ਇੱਥੋਂ ਅੰਗਾਰੇ ਉੱਡੇ ਸੀ।
ਨਾਲ ਤੂੜੀ ਪਈ ਸੀ, ਉਹਦੇ ਕਰਕੇ ਲੱਗ
ਅੱਛਾ, ਟਰਾਂਸਫਾਰਮਰ ਤੋਂ। ਇਹ ਤੁਹਾਡੀ ਜਗ੍ਹਾ ਜੀ?
ਹਾਂਜੀ, ਮੇਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਦਲੀਪ ਸਿੰਘ।
ਅੱਛਾ, ਕਿਵੇਂ ਹੋਇਆ ਕੀ ਹੈ?
ਇਹ ਉਹਨਾਂ ਆ ਸਰਪੰਚਾਂ ਨੇ ਉੱਥੇ ਅੱਗ ਲਾਈ ਉੱਥੇ। ਹਾਂ। ਆਈ ਨਹੀਂ ਨੇ। ਤੇ ਅਸੀਂ ਤਾਂ ਉੱਧਰ ਹੀ ਸਾਰੇ।
ਉਹ ਕਹਿੰਦੇ ਆ ਟਰਾਂਸਫਾਰਮਰ ਤੋਂ ਲੱਗੀ ਹੈ।
ਨਹੀਂ, ਟਰਾਂਸਫਾਰਮਰ ਕੋਣ ਲੱਗੀ? ਟਰਾਂਸਫਾਰਮਰ ਕਿਹੜਾ ਕਹਿੰਦਾ ਟਰਾਂਸਫਾਰਮਰ?
ਹਾਂ।
ਟਰਾਂਸਫਾਰਮਰ ਕਿੱਥੇ ਲੱਗੀ? ਬਿਜਲੀ ਤਾਂ ਹੈ ਕੋਈ ਨਹੀਂ ਸੀ।
ਅੱਛਾ, ਬਿਜਲੀ ਹੈ ਨਹੀਂ ਸੀ?
ਨਾ।
ਅੱਛਾ।
ਬਿਜਲੀ ਤਾਂ ਪਹਿਲਾਂ ਹੀ ਕੱਟੀ ਹੋਈ ਹੈ।
ਅੱਛਾ।
ਹਨੇਰ ਤੋਂ।
ਹਨੇਰ ਤੋਂ ਪਹਿਲਾਂ। ਅੱਛਾ, ਕੀ ਅੱਗ ਕਾਹਦੀ ਬਾਲੀ ਸੀਗੀ, ਕਾਹਦੀ?
ਇਹਨਾਂ ਉੱਥੇ ਲਾਈ ਹੈ ਤਾਂ ਉੱਥੇ ਗੰਦ ਨੂੰ।
ਗੰਦ ਨੂੰ?
ਹਾਂ, ਰੂੜੀ ਜੋ ਗੋਹਾ ਹੈਗਾ ਨੇ।
ਅੱਛਾ, ਰੂੜੀ ਨੂੰ ਲਾਈ ਸੀ।
ਹਾਂ, ਉੱਥੇ ਲਾਈ ਨੇ ਤੇ ਮੁੜ ਕੇ ਬੁਝਾਈ ਨੂੰ, ਸਾਨੂੰ ਤਾਂ ਪਤਾ ਨਹੀਂ। ਹਾਂ। ਵੀ ਇੱਥੇ ਇਹ ਕਿਸੇ ਪਾਸਾ ਛੱਪੜ ਪਿਆ ਸੀ। ਹਾਂ। ਤੇ ਐਸੇ ਤੇ ਪਤਾ ਸਾਨੂੰ ਉਦੋਂ ਲੱਗਾ ਜਦੋਂ ਸਾਰੀ ਮੱਚ ਹੁਣ ਇੱਥੇ ਨੇੜੇ।
ਕੀ ਕੀ ਕੁਝ ਸੀਗਾ ਇਹਦੇ ਚ ਜਿਹੜਾ ਮੱਚਿਆ ਹੈ?
ਇਹਦੇ 2 ਕੁਇੰਟਲ ਰੂੰ ਹੈ।
ਅੱਛਾ, ਰੂੰ ਹੈ।
ਹਾਂ, ਪਿੰਜੀ ਹੋਈ।
ਪਿੰਜੀ ਹੋਈ, ਅੱਛਾ।
ਤੇ ਦੂਜੀ 10 ਟਰਾਲੀ ਤੂੜੀ ਹੈ।
ਅੱਛਾ, ਤੇ ਉਹ ਦੂਜੇ ਉਹਦੇ ਚ ਕੀ ਹੈ?
ਕਿਹੜੇ ਚ?
ਉਹ ਪਰਲੇ ਕੋਠੇ 'ਚ।
ਉਹਦੇ ਚ ਮੇਰੀ ਤੂੜੀ ਪੂਰੀ ਉਹ ਸੀ।
ਉਹ ਤੂੜੀ ਸੀਗੀ?
ਉਹਦੇ ਤੂੜੀ ਸੀ।
ਅੱਛਾ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਦਲੀਪ ਸਿੰਘ।
ਦਲੀਪ ਸਿੰਘ, ਠੀਕ ਹੈ। ਤਾਂ ਪਿੰਡ ਵਾਸੀ ਵੀ ਇੱਥੇ ਇਕੱਠਾ ਹੋ ਗਿਆ। ਦੱਸ ਦਈਏ ਕਿ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਹੈ, ਜਿਸ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ। ਪਿੰਡ ਵਾਸੀ ਵੀ ਇੱਥੇ ਇਕੱਠਾ ਹੈ। ਦੱਸ ਦਈਏ ਕਿ ਹਨੇਰ ਦੇ ਕਾਰਨ ਜਿਹੜਾ ਹੈਗਾ ਇਹ ਅੱਗ ਲੱਗੀ ਹੈ। ਹਾਲਾਂਕਿ ਕੋਈ ਕਹਿ ਰਿਹਾ ਕਿ ਟਰਾਂਸਫਾਰਮਰ ਦੇ ਕਾਰਨ ਤੇ ਕੋਈ ਕਹਿ ਰਿਹਾ ਕਿ ਰੂੜੀ ਨੂੰ ਅੱਗ ਲੱਗੀ ਸੀ, ਜਿੱਥੋਂ ਇਹ ਵੱਧ ਗਈ ਤਾਂ ਉਸ ਤੋਂ ਬਾਅਦ ਜਿਹੜਾ ਹੈ ਇੱਧਰ ਲੱਗ ਗਈ। ਫਿਲਹਾਲ ਫਾਇਰ ਬ੍ਰਿਗੇਡ ਦੇ ਕਰਮਚਾਰੀ ਇੱਥੇ ਪਹੁੰਚੇ ਆ, ਜਲਾਲਾਬਾਦ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀ ਹੈ ਔਰ ਉਹਨਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਹਨੇਰ ਵੀ ਬਹੁਤ ਜ਼ਿਆਦਾ ਹੈ। ਰੂੰ ਹੈ ਉਧਰ, ਕਿੰਨੀ ਕੁ ਸੀ ਰੂੰ ਉਧਰ?
ਕੁਆਂਟਲ ਡੂਢ ਆਉਂਦੇ ਨੇ ਜੀ।
ਮੱਚ ਗਈ ਉਹ? ਅੱਛਾ, ਇਹਦੇ 'ਚ ਇਕੱਲੀ ਆ ਤੂੜੀ ਸੀਗੀ ਇਹਦੇ 'ਚ?
ਹਾਂ, ਤੂੜੀ ਸੀਗੀ ਕੱਲੀ।
ਕਾਰਨ ਕੀ ਹੋਇਆ?
ਕਾਰਨ ਕੋਈ ਸਮਝ ਨਹੀਂ ਆ ਰਿਹਾ।
ਅੱਛਾ, ਸਮਝ ਨਹੀਂ ਹਾਲੀ ਲੱਗ ਰਹੀ।
ਸਮਝ ਨਹੀਂ ਆ ਰਿਹਾ, ਸਮਝ ਤੋਂ ਬਾਹਰ ਹੀ ਆ ਕੰਮ।
ਹਾਂ। ਤਾਂ ਬਿਲਕੁਲ ਫਾਇਰ ਬ੍ਰਿਗੇਡ ਦੇ ਕਰਮਚਾਰੀ ਸਾਹਮਣੇ ਦਿਖਾਈ ਦੇ ਰਹੇ ਆ ਤਸਵੀਰਾਂ ਦੇ ਵਿੱਚ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਦੱਸਦੇ ਆ ਕਿ ਰੂੰ ਵੀ ਸੀਗੀ ਇਹਦੇ ਵਿੱਚ ਤੇ ਤੂੜੀ ਵੀ ਸੀ ਜਿਸ ਨੂੰ ਅੱਗ ਲੱਗੀ ਹੋਈ ਹੈ। ਤਾਂ ਫਿਲਹਾਲ ਜਿਹੜਾ ਹੈਗਾ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ। ਜਾਨੀ ਨੁਕਸਾਨ ਤੋਂ ਬਚਾਅ ਦੱਸਿਆ ਜਾ ਰਿਹਾ ਹੈ।
ਔਰ ਪਾਣੀ ਇਹ ਉਹ ਪਾਉਂਦੇ ਪਏ ਪਾਣੀ ਕਿ ਮੀਂਹ ਆ ਗਿਆ?
ਨਹੀਂ, ਪਾਣੀ ਪਾ ਰਹੇ।
ਅੱਛਾ, ਤਾਂ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ। ਉਹ ਬਾਈ ਬਚ ਗਏ, ਪਿੱਛੇ ਹੀ ਰਹਿ ਯਾਰ, ਪਿੱਛੇ ਰਹਿ ਕੇ, ਪਿੱਛੇ ਰਹਿ ਕੇ, ਬਾਹਲਾ ਅੱਗੇ ਨਾ ਜਾ।
ਉਹ ਪਟਣੀ ਪੈਣੀ ਤਾਂ ਹੀ ਅੱਗ ਬੁਝਣੀ, ਥੱਲੇ ਨਿਕਲ ਹੁਣ ਬਸ ਬੁਝਣੀ। ਉਹ ਗੱਡੀ ਆ ਰਹੀ ਹੈ, ਉਹ ਗੱਡੀ ਇੱਕ ਹੋਰ ਆ ਰਹੀ ਹੈ, ਇੱਕ ਹੋਰ ਗੱਡੀ ਆ ਰਹੀ ਹੈ, ਉਹਨੇ ਫੋਨ ਕੀਤਾ।
ਅੱਛਾ, ਇੱਕ ਹੋਰ ਆ ਰਹੀ ਹੈ।
ਫਾਇਰ ਗੇਟ ਵਾਲੇ ਨੇ ਫੋਨ ਕੀਤਾ।
ਉਹ ਹਰਦੀਪ ਬੰਦ ਕਰਕੇ ਲੱਲੇ ਵੇ ਆ।
ਓਏ, ਆਪਣੀ ਮੋਟਰ ਜਿਹੜੀ ਚੱਲਦੀ ਸੀ, ਉਹ ਕਿੱਧਰ ਗਈ ਆ?
ਹਾਂ, ਲੋ ਲੋ। ਸਤਿ ਸ੍ਰੀ ਅਕਾਲ। ਵਧੀਆ ਵੀਰੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਾ ਲੱਕੀ, ਕੀ ਹਾਲ ਹੈ? ਤਾਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਕਾਬੂ ਪਾਉਣ ਤੇ। ਗਨੀਮਤ ਰਹੀ ਕਿ ਇਹ ਸਮਾਂ ਰਹਿੰਦੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਪਹੁੰਚ ਗਈਆਂ, ਜਿਨ੍ਹਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ। ਤਾਂ ਨੁਕਸਾਨ ਤੋਂ ਬਚਾਅ ਹੈ ਕਿ ਇਹ ਅੱਗੇ ਨਹੀਂ ਜ਼ਿਆਦਾ ਵਧੀ। ਤਾਂ ਫਾਇਰ ਬ੍ਰਿਗੇਡ ਮਾੜਾ ਇੱਧਰ ਆਏ। ਤਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਬੜੀ ਮੁਸਤੈਦੀ ਦੇ ਨਾਲ ਇਸ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਲਗਾਤਾਰ ਕਰ ਰਹੇ ਹੈ। ਲਾਈਵ ਤਸਵੀਰਾਂ ਜਿਹੜੀਆਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਹਨੇਰ ਆਇਆ ਔਰ ਹਨੇਰ ਦੇ ਕਾਰਨ ਜਿਹੜੀ ਹੈ ਅੱਗ ਲੱਗੀ ਦੱਸੀ ਜਾ ਰਹੀ ਹੈ। ਹਾਲਾਂਕਿ ਟਰਾਂਸਫਾਰਮਰ ਤੋਂ ਲੱਗੀ ਹੈ ਜਾਂ ਰੂੜੀ ਤੋਂ ਲੱਗੀ ਹੈ, ਇਹ ਹਜੇ ਤੱਕ ਕਲੀਅਰ ਨਹੀਂ ਹੋ ਪਾਇਆ। ਲੇਕਿਨ ਦੱਸ ਦਈਏ ਕਿ ਪਿੰਡ, ਬਿਲਕੁਲ ਪਿੰਡ ਦੱਸ ਦਿੰਦੇ ਆ ਜੀ, ਸ਼ੇਰ ਮੁਹੰਮਦ ਮਾਹੀਗੀਰ, ਸ਼ੇਰ ਮੁਹੰਮਦ ਮਾਹੀਗੀਰ ਪਿੰਡ ਹੈਗਾ JALALABAD ਹਲਕੇ ਦਾ। ਸ਼ੇਰ ਮੁਹੰਮਦ ਮਾਹੀਗੀਰ ਪਿੰਡ ਹੈ ਜਿੱਥੇ ਇਹ ਜਿਹੜੀ ਘਟਨਾ ਵਾਪਰੀ ਹੈ। ਤਾਂ ਤਸਵੀਰਾਂ ਇਸ ਸਮੇਂ ਤੁਹਾਨੂੰ ਜਿਹੜੀਆਂ ਲਾਈਵ ਦਿਖਾ ਰਹੇ ਹਾਂ ਸ਼ੇਰ ਮੁਹੰਮਦ ਮਾਹੀਗੀਰ ਤੋਂ, ਜਿੱਥੇ ਹਨੇਰ ਦੇ ਕਾਰਨ ਜਿਹੜਾ ਹੈਗਾ ਹਨੇਰ ਦੇ ਕਾਰਨ ਜਿਹੜਾ ਕੀ ਹੈ ਉਹ ਇਹ ਘਟਨਾ ਵਾਪਰੀ ਹੈ। ਤਾਂ ਫਿਲਹਾਲ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ, ਫਾਇਰ ਬ੍ਰਿਗੇਡ ਦੇ ਕਰਮਚਾਰੀ ਪਹੁੰਚੇ ਆ, ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ। ਧੂੰਆਂ ਵੀ ਬਹੁਤ ਜ਼ਿਆਦਾ ਆ ਤੇ ਹਾਲਾਤ, ਹਨੇਰ ਵੀ ਉੱਪਰੋਂ ਬਹੁਤ ਜ਼ਿਆਦਾ ਚੱਲ ਰਿਹਾ ਹੈ, ਜਿਸ ਦੇ ਕਾਰਨ ਜਿਹੜਾ ਹੈਗਾ ਬਹੁਤ ਜ਼ਿਆਦਾ ਹਨੇਰਾ ਤਾਂ ਇਹੋ ਜਿਹੇ ਦੇ ਵਿੱਚ ਇਸ ਤੇ ਕਾਬੂ ਪਾਣਾ ਵੀ ਮੁਸ਼ਕਿਲ ਹੈ। ਹਨੇਰ ਬਹੁਤ ਜ਼ਿਆਦਾ ਹੈ।
ਉਹ ਟ੍ਰਾਇੰਗਲ ਕਿੰਨਾ ਦੀ ਗਈ ਏ?
ਕੀ ਹਾਲ ਹੈ? ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ। ਫਾਇਰ ਬ੍ਰਿਗੇਡ ਦੇ ਕਰਮਚਾਰੀ ਇੱਥੇ ਪਹੁੰਚੇ ਔਰ ਪਿੰਡ ਵਾਸੀ ਵੀ ਜਿਹੜਾ ਆਪਣੇ ਪੱਧਰ ਤੇ ਸਹਿਯੋਗ ਕਰ ਰਹੇ ਹੈ ਇਸ ਤੇ ਕਾਬੂ ਪਾਉਣ ਦੇ ਲਈ। ਉਹ ਵੇ, ਕਿੱਥੇ ਤਾਈਂ ਪਹੁੰਚ ਗਈ।
ਉਹ ਇੱਧਰ ਮਾਰੋ ਮਾੜਾ ਜਿਹਾ। ਆਹ ਧੂੰਆਂ ਨਿਕਲੀ ਜਾਂਦਾ ਉੱਧਰ। ਗੱਲ ਸੁਣ।
ਸ਼ੇਰ ਮੁਹੰਮਦ ਮਾਹੀਗੀਰ।
ਹਾਂਜੀ, ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਅੱਗ ਲੱਗੀ ਨੂੰ?
ਘੰਟਾ ਕੁ ਹੋ ਗਿਆ।
ਘੰਟਾ ਹੋ ਗਿਆ। ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਤੇ?
ਹਾਂ, ਆ ਗਈ ਸੀ।
JALALABAD ਤੋਂ ਬੁਲਾਈ?
ਹਾਂਜੀ।
JALALABAD ਤੋਂ ਆਈ ਹੈ ਫਾਇਰ ਬ੍ਰਿਗੇਡ?
ਹਾਂਜੀ, ਹਾਂਜੀ।
ਤੁਸੀਂ ਇੱਥੋਂ ਦੇ ਹੀ ਰਹਿਣ ਵਾਲੇ ਹੋ?
ਹਾਂਜੀ, ਹਾਂਜੀ, ਸ਼ੇਰ ਮੁਹੰਮਦ।
ਕੀ ਕਾਰਨ ਕੀ ਹੈ, ਕਾਹ ਤੋਂ ਲੱਗੀ, ਪਤਾ ਲੱਗਿਆ?
ਹਨੇਰ ਆਇਆ ਤੇ ਉਹਦੇ ਨਾਲ ਟਰਾਂਸਫਾਰਮਰ ਤੋਂ ਲੱਗੀ ਹੈ। ਟਰਾਂਸਫਾਰਮਰ ਤੋਂ।
ਅੱਛਾ, ਕੋਈ ਕਹਿੰਦੇ ਰੂੜੀ ਨੂੰ ਲੱਗੀ ਸੀ, ਉਹਦੇ ਤੋਂ ਲੱਗ ਗਈ।
ਨਹੀਂ, ਰੂੜੀ ਤੋਂ ਨਹੀਂ, ਬਸ ਲੱਗ ਹੀ ਗਈ ਹੈ।
ਅੱਛਾ, ਅਚਾਨਕ।
ਸਾਰਾ ਪਿੰਡ ਭੱਜ ਵੱਧ ਜਾਣੀ ਹੈ ਸਾਰੇ ਪਿੰਡ ਦੀ।
ਹਨੇਰ ਕਾਰਨ। ਹਨੇਰ ਕਾਰਨ ਜ਼ਿਆਦੇ ਹੋ ਗਿਆ।
ਜੀ, ਕਾਫੀ ਦੇਰ ਤੱਕ ਹਨੇਰ ਬਹੁਤ ਚੱਲ ਰਿਹਾ ਸੀ।
ਅੱਛਾ।
ਹਾਂਜੀ, ਬਹੁਤ ਹੀ ਯਕਦਮ ਹੀ ਆਇਆ ਹਨੇਰ, ਸਾਨੂੰ ਕੋਈ ਪਤਾ ਨਹੀਂ ਲੱਗਾ ਕਿਹੜੀ ਤਰ੍ਹਾਂ ਤਰੀਕੇ ਅੱਗ ਲੱਗੀ, ਕਿਹੜੀ ਤਰੀਕੇ ਨਹੀਂ ਲੱਗੀ। ਹਾਂਜੀ, ਉਦੋਂ ਪਤਾ ਲੱਗਾ ਜਦੋਂ ਅੰਗਾਰੇ ਉੱਡਣ ਲੱਗ ਪਏ, ਸਾਰੇ ਭਾਲਾ ਝਾਲਾ ਹੋ ਗਈ, ਸਾਰੇ ਪਿੰਡ ਵਾਲੇ ਸਾਰੇ ਇਕੱਠੇ ਹੋ ਗਏ। ਕੋਈ ਬਾਲਟੀਆਂ ਨਾਲ ਪਾਣੀ ਬੁਝਾਈ ਜਾਂਦਾ, ਕਿੱਦਾਂ ਬੁਝਾਈ ਜਾਂਦਾ ਜੀ। ਹਾਂਜੀ ਸਰ।
ਤਾਂ ਬਿਲਕੁਲ ਸ਼ੇਰ ਮੁਹੰਮਦ ਮਾਹੀਗੀਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਨੇਰੀ ਦੇ ਕਾਰਨ ਜਿਹੜਾ ਹੈਗਾ ਅੱਗ ਲੱਗੀ ਹੈ। ਤਾਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਲਗਾਤਾਰ।
ਉਹ ਗੁਰਮੇਜ ਓਏ।
ਉਧਰ ਵੀ, ਉਧਰ ਵੀ। ਦੱਸ ਦਈਏ ਕਿ ਹਜੇ ਵੀ ਹਨੇਰ ਜਿਹੜਾ ਹੈਗਾ ਉਹ ਬਹੁਤ ਤੇਜ਼ ਹੈ, ਤਾਂ ਉਸ ਦੇ ਕਾਰਨ ਵੀ ਕਿਤੇ ਨਾ ਕਿਤੇ ਅੱਗ ਤੇ ਕਾਬੂ ਪਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਹਨੇਰ ਜ਼ਿਆਦਾ ਹੋਣ ਕਾਰਨ।
ਆ ਯਾਰ, ਇਹ ਬੰਦੇ ਦਾ ਫੋਟੋ ਲਿਆ ਯਾਰ, ਇਹ ਬੰਦੇ ਦਾ ਫੋਟੋ ਲਿਆ। ਆ ਲਿਆਈ ਵੀਰੇ ਹੁਣ।
ਤਾਂ ਸ਼ੇਰ ਮੁਹੰਮਦ ਮਾਹੀਗੀਰ ਤੋਂ ਤਸਵੀਰਾਂ ਜਿਹੜੀਆਂ ਉਹ ਲਾਈਵ ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਨੇਰ ਚੱਲਿਆ ਔਰ ਹਨੇਰ ਦੇ ਕਾਰਨ ਜਿਹੜਾ ਹੈਗਾ ਅੱਗ ਲੱਗ ਗਈ। ਫਿਲਹਾਲ ਜਿਹੜਾ ਹੈਗਾ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ ਔਰ ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਬਹੁਤ ਜ਼ਿਆਦਾ ਹਨੇਰ ਹੈ, ਹਨੇਰ ਜ਼ਿਆਦਾ ਹੋਣ ਕਾਰਨ ਵੀ ਜਿਹੜੀਆਂ ਦਿੱਕਤਾਂ ਆ ਰਹੀਆਂ। ਫਾਇਰ ਬ੍ਰਿਗੇਡ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ। ਦੱਸਿਆ ਜਾ ਰਿਹਾ ਕਿ ਇੱਕ ਹੋਰ ਗੱਡੀ ਆ ਰਹੀ ਹੈ ਫਾਇਰ ਬ੍ਰਿਗੇਡ ਦੀ, ਇੱਕ ਹੋਰ ਬੁਲਾਈ ਹੈ, ਕਿਉਂਕਿ ਜਿਹੜੀ ਗੱਡੀ ਪਹਿਲਾਂ ਆਈ ਸੀ ਉਸ ਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਖਤਮ ਹੋ ਚੱਲਿਆ, ਤਾਂ ਹੁਣ ਇੱਕ ਗੱਡੀ ਹੋਰ ਮੰਗਾਈ ਗਈ ਹੈ। ਤਾਂ ਕੋਸ਼ਿਸ਼ਾਂ ਜਿਹੜੀਆਂ ਉਹ ਲਗਾਤਾਰ ਕੀਤੀਆਂ ਜਾ ਰਹੀਆਂ ਅੱਗ ਤੇ ਕਾਬੂ ਪਾਉਣ ਦੀਆਂ। ਹਨੇਰ ਹੋਣ ਦੇ ਕਾਰਨ ਰਾਹਤ ਬਚਾਅ ਦੇ ਵਿੱਚ ਜਿਹੜੀ ਦਿੱਕਤ ਆ ਰਹੀ ਹੈ। ਹਨੇਰ ਹੋਣ ਦੇ ਕਾਰਨ ਅੱਗ ਜਿਹੜੀ ਆ ਵਾਰ-ਵਾਰ ਭੜਕ ਜਾਂਦੀ ਹੈ। ਜਦ ਅੱਗ ਤੇ ਕਾਬੂ ਪਾਇਆ ਜਾਂਦਾ ਹੈ, ਪਾਣੀ ਪਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਦੁਬਾਰੇ ਤੋਂ ਫੇਰ ਅੱਗ ਜਿਹੜੀ ਆ ਭੜਕ ਜਾਂਦੀ ਹੈ। ਤਾਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਇਸ ਸਮੇਂ ਪਿੰਡ ਸ਼ੇਰ ਮੁਹੰਮਦ ਮਾਹੀਗੀਰ ਤੋਂ ਲਾਈਵ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਲਗਾਤਾਰ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਇਹਨੂੰ ਮਾਰੋਗੇ ਪਹਿਲਾਂ।
ਸਫੀਸ਼ੀਐਂਟ ਹੈ ਵੀਰੇ ਕਿ ਹੋਰ ਮੰਗਾ ਰਹੇ ਹੋ ਗੱਡੀ? ਹੋਰ ਮੰਗਾ ਰਹੇ ਹੋ? ਤਾਂ ਦੱਸ ਦਈਏ ਕਿ ਝੱਖੜ ਬਹੁਤ ਜ਼ਿਆਦਾ ਸੀ, ਹਨੇਰ ਬਹੁਤ ਜ਼ਿਆਦਾ ਸੀ, ਜਿਸ ਦੇ ਕਾਰਨ ਜਿਹੜਾ ਹੈਗਾ ਅੱਗ ਲੱਗੀ ਹੈ ਔਰ ਅੱਗ ਦੇ ਉੱਤੇ ਹੁਣ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ ਹੈ। ਪਿੰਡ ਵਾਸੀ ਹੈ, ਨਾਲ ਫਾਇਰ ਬ੍ਰਿਗੇਡ ਦੇ ਕਰਮਚਾਰੀ ਹੈ, ਜਿਨ੍ਹਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਨੂੰ ਜਿੱਦਾਂ ਵੀ ਹੋ ਸਕੇ ਇਸ ਤੇ ਕਾਬੂ ਪਾਇਆ ਜਾਵੇ, ਇਸ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਪਾਣੀ ਰਾਮ ਜੀ ਨਾਲ।
ਹੁਣੇ ਵੀ ਕਮਰਾ ਬੰਦ, ਉਹ ਵੀ ਕਮਰਾ ਬੰਦ ਫਿਰ।
ਪੂਰਾ ਬੁਖਾਰ ਲੱਗਾ।